ਖਡੂਰ ਸਾਹਿਬ ਤੋਂ ਐਮਪੀ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਦਰਅਸਲ ਵਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਬਹੁਮਤ ਨਾਲ ਸੰਸਦ ਬਣੇ ਤਾਂ ਉਹਨਾਂ ਦੀ ਸੋਚ ਚੁਕਾਈ ਹੋਣੀ ਹੈ ਜਿਸ ਨੂੰ ਲੈ ਕੇ ਅਮਰਿਤਪਾਲ ਸਿੰਘ ਨੂੰ ਕੁੱਲ 4 ਦਿਨਾਂ ਦੀ ਪੈਰੋਲ ਮਿਲੀ ਹੈ ਜਿਸ ਦਰਮਿਆਨ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ ਜਿੱਥੇ ਉਹਨਾਂ ਦੇ ਵੱਲੋਂ ਸੌਚੀ ਚੁੱਕੀ ਜਾਏਗੀ ਤਾਂ ਖਡੂਰ ਸਾਹਿਬ ਤੋਂ ਲੋਕਾਂ ਦੇ ਵੱਲੋਂ ਭਾਰੀ ਬਹੁਮਤ ਦੇ ਨਾਲ ਭਾਈ ਅਮਰਿਤਪਾਲ ਸਿੰਘ ਨੂੰ ਜਿਤਾਇਆ ਗਿਆ ਤੇ ਹੁਣ ਭਾਈ ਅਮਰਿਤਪਾਲ ਸਿੰਘ 4 ਦਿਨਾਂ ਦੀ ਪੈਰੋਲ ਤੇ ਨੇ ਹਾਲਾਂਕਿ ਇਸ ਦਰਮਿਆਨ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਨੇ ਜਿੱਥੇ ਭਾਈ ਅਮਰਿਤਪਾਲ ਸਿੰਘ ਕੋਈ ਵੀ ਬਿਆਨ ਜਾਰੀ ਨਹੀਂ ਕਰ ਸਕਦੇ ਸਿਰਫ ਆਪਣੇ ਮਾਤਾ ਪਿਤਾ ਨੂੰ ਮਿਲਣ ਦੀ ਉਹਨਾਂ ਨੂੰ ਇਜਾਜ਼ਤ ਹੋਵੇਗੀ ਫੋਟੋ ਜਾਂ ਵੀਡੀਓ ਤੇ ਵੀ ਰੋਕ ਹੈ ਦਿੱਲੀ ਤੋਂ ਬਾਹਰ ਜਾਣ ਦੀ ਵੀ ਉਹਨਾਂ ਨੂੰ ਕੋਈ ਇਜਾਜ਼ਤ ਨਹੀਂ ਹੈ ਦਰਅਸਲ ਅੰਮ੍ਰਿਤਸਰ ਪੁਲਿਸ ਸਿਕਿਉਰਟੀ ਦੇ ਵੱਲੋਂ ਯਕੀਨੀ ਬਣਾਇਆ ਜਾਵੇਗਾ ਕਿ ਸਾਰਾ ਖਰਚ ਪੰਜਾਬ ਪੁਲਿਸ ਚੁੱਕੇਗੀ ਕਿਸੇ ਵੀ ਸੁਰੱਖਿਆ ਦੇ ਵਿੱਚ ਕੋਈ ਵੀ ਕੁਤਾਹੀ ਨਹੀਂ ਵਰਤੀ ਜਾਏਗੀ ਜਿੰਨੀਆਂ ਸ਼ਰਤਾ ਰੱਖੀਆਂ ਗਈਆਂ ਨੇ ਉਹਨਾਂ ਸ਼ਰਤਾ ਦੇ ਮੁਤਾਬਕ ਹੀ 4 ਦਿਨਾਂ ਦੀ ਪੈਰੋਲ ਤੇ ਹੋਣਗੇ ਭਾਈ ਅਮਰਿਤਪਾਲ ਸਿੰਘ ਦਰਅਸਲ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ ਕਿ ਸੰਸਦ ਦੀ ਸੁਰੱਖਿਆ ਦਾ ਜੁਮਾ ਸੈਕਟਰੀ ਜਨਰਲ ਦੇ ਕੋਲ ਹੋਵੇ ਤੇ ਇਸ ਦੇ ਨਾਲ ਹੀ ਅਮਰਿਤਪਾਲ ਸਿੰਘ ਦੀ ਸੁਰੱਖਿਆ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਕੁਤਾਈ ਨਹੀਂ ਹੋਣੀ ਚਾਹੀਦੀ ਉਹਨਾਂ ਨੂੰ ਇੱਕ ਸੁਰੱਖਿਅਤ ਥਾਂ ਤੇ ਰੱਖਿਆ ਜਾਵੇਗਾ ਜਿੱਥੇ 4 ਦਿਨਾਂ ਦੀ ਪੈਰੋਲ ਦੌਰਾਨ ਕੁਝ ਸ਼ਰਤਾਂ ਨੇ ਨਾ ਕੋਈ ਬਿਆਨ ਜਾਰੀ ਕਰਨਾ ਹੈ ਨਾ ਦਿੱਲੀ ਤੋਂ ਬਾਹਰ ਜਾਣਾ ਹੈ ਨਾ ਕੋਈ ਫੋਟੋ ਨਾ ਕੋਈ ਵੀਡੀਓ ਤੇ ਇਸ ਦੇ ਦਰਮਿਆਨ 4 ਦਿਨਾਂ ਦੇ ਲਈ ਪੈਰੋਲ ਤੇ ਨੇ ਪਾਈ ਅਮਰਿਤਪਾਲ ਸਿੰਘ ਤਖਦੂਰ ਸਾਹਿਬ ਤੋਂ ਸੰਸਦ ਬਣਦੇ ਨੇ ਜਿਸ ਤੋਂ ਬਾਅਦ ਉਹਨਾਂ ਦੀ ਸੌ ਚੁਕਾਈ ਦੇ ਲਈ ਅਮਰਿਤਪਾਲ ਸਿੰਘ ਨੂੰ ਡਿਬਰੂਗੜ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਗਿਆ ਦੇ ਵਿਚ ਸਰਦਾਰ ਸਰਪਜੀਤ ਸਿੰਘ ਜੀ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਫਰੀਦਕੋਟ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਜਿਹੜੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਖਡੂਰ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਅੱਜ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਨਕਮਸਤਕ ਹੋਣ ਆਏ ਨੇ ਕਿਉਂਕਿ ਕੱਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਆਪਣੇ ਵਿਧਿ ਵਿਧਾਨ ਦੇ ਨਾਲ ਜਿਹੜਾ ਸੰਵਿਧਾਨ ਦੇ ਤਹਿਤ ਸੋਚੁਕਾਈ ਜਾਣੀ ਹੈ ਇਹ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਖਡੂਰ ਸਾਹਿਬ ਹਲਕੇ ਦੀ ਔਰ ਇੱਥੇ ਗੁਰੂ ਨੂੰ ਦਿੱਤੇ ਧੰਨਵਾਦ ਕਰਨ ਵਾਸਤੇ ਨਕਮਸਤਕ ਹੋਣ ਆਏ ਨੇ ਅਸੀਂ ਆਇਆ ਇਹਨਾਂ ਨੂੰ ਸਾਰਿਆਂ ਨੂੰ ਆਇਆ ਨੂੰ ਜੀ ਆਇਆਂ ਕਹਿੰਦੇ ਆ ਔਰ ਆਸ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਇਹ ਦੋ ਹਲਕੇ ਨੇ ਇਹ ਦੋ ਪਾਰਲੀਮੈਂਟ ਕੌਨਸਟਿਟੂਐਂਸੀ ਨੇ ਇੱਕ ਪੰਥਕ ਜਜ਼ਬਾ ਦਿਖਾਉਂਦੇ ਹੋਏ ਪੰਥ ਚੈਰੇ ਨੂੰ ਅੱਗੇ ਲਿਆਇਆ ਐ ਐਸੀ ਤਰੀਕੇ ਦੇ ਨਾਲ ਅੱਜ ਪੂਰਾ ਪੰਜਾਬ ਜਿਹੜਾ ਹੈ ਇਹ ਦੇਖ ਰਿਹਾ ਕਿ ਪੰਥ ਦੀ ਅਗਵਾਈ ਕਰਨ ਵਾਲੇ ਪੰਥ ਨੂੰ ਵੱਡੀ ਸੇਧ ਦੇਣ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਏ ਔਰ ਇਹਨਾਂ ਸਾਰਿਆਂ ਦਾ ਅਸੀਂ ਜਿੱਥੇ ਜੀ ਆਇਆਂ ਕਹਿੰਦੇ ਆ ਸਰਦਾਰ ਭਾਈ ਸਾਹਿਬ ਭਾਈ ਸਿੰਘ ਸਾਹਿਬ ਜਸਬੀਰ ਸਿੰਘ ਜੀ ਰੋਡੇ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਹਮੇਸ਼ਾ ਸੰਗਤਾਂ ਨੂੰ ਪੰਥ ਦੀ ਪੰਥ ਨੂੰ ਅੱਗੇ ਰੱਖਿਆ ਔਰ ਹਰ ਵੱਡੀ ਲੜਾਈ ਦੇ ਵਿੱਚ ਹਰ ਸੰਘਰਸ਼ ਦੇ ਵਿੱਚ ਅੱਗੇ ਰਹੇ ਨੇ ਨਾਲ ਹੀ ਇਹਨਾਂ ਦੇ ਸਰਦਾਰ ਚਰਨਜੀਤ ਸਿੰਘ ਜੀ ਹੋਣਾ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਨੇ ਭਾਈ ਸਾਹਿਬ ਹੋਣਾ ਦੇ ਚਾਚਾ ਜੀ ਭਾਈ ਗੁਰਸੇਵਿਕ ਸਿੰਘ ਜੀ ਜਵਾਰ ਸਿੰਘ ਵਾਲਾ ਲੋ ਆਏ ਨੇ ਇਹ ਸਾਰੀ ਜਿਹੜੀ ਟੀਮ ਹੈ ਇੱਕ ਬਹੁਤ ਵੱਡਾ ਜਜ਼ਬਾ ਰੱਖਦੀ ਹੈ ਔਰ ਇਹਨਾਂ ਕਰਕੇ ਅੱਜ ਪੰਥ ਦੇ ਵਿੱਚ ਔਰ ਖਾਸ ਤੌਰ ਤੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਇੱਕ ਨਵਾਂ ਰਿਵਲੂਸ਼ਨ ਆਇਆ ਸੋ ਮੈਂ ਸਾਰਿਆਂ ਨੂੰ ਆਏ ਹੋਣਾ ਜੀ ਆਇਆਂ ਕਹਿੰਦਾ ਹਾਂ ਵਧਾਈ ਦਿੰਦਾ ਹਾਂ ਮੋਹਰੇ ਦੀ ਤਾਕਤ ਮੋਹਰੇ ਦੀ ਤਾਕਤ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੁਰਦੁਆਰਾ ਬਗਲਾਸਾਂ ਮਿੱਠੇ ਸਾਡੇ ਪੰਥ ਦੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਸੀਮ ਸਿੰਘ ਜੀ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜੀ ਭਾਈ ਗੁਰ세ਵਕ ਸਿੰਘ ਦੀ ਜਿਵਾਰ ਕੇ ਭਾਈ ਅਮਰਪਾਲ ਸਿੰਘ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਦੀ ਮੈਂਬਰ ਐਸਪੀਸੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਵੱਲੋਂ ਅਸੀਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਧੰਨਵਾਦ ਕਰਦੇ ਆ ਪੰਜਾਬ ਦੇ ਕਦੂਰ ਸਾਹਿਬ ਅਤੇ ਫਰੀਦਕੋਟ ਹਲਕੇ ਦੇ ਸਮੂਹ ਸੰਗਤ ਦਾ ਸਮੂਹ ਜਨਤਾ ਦਾ ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ ਔਰ ਇਹ ਬਹੁਤ ਵੱਡੀ ਪੰਥ ਦੀ ਜਿੱਤ ਆ ਕਿਉਂਕਿ ਇਹਨਾਂ ਭਾਈ ਸਰਬਜੀਤ ਸਿੰਘ ਇਹਨਾਂ ਦੇ ਪਰਿਵਾਰ ਦੀ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਵੱਡੀ ਕੁਰਬਾਨੀ ਹੈ ਬਲੂ ਸਟਾਰ 1984 ਦੇ ਵਿੱਚ ਜੋ ਹੋਇਆ ਔਰ ਉਸ ਦਾ ਇਹ ਬਦਲਾ ਲਿਆ ਪਾਈ ਗਜਨ ਸਿੰਘ ਜੀ ਨੇ ਸ਼ੇਖ ਪਾਈ ਗਜਨ ਸਿੰਘ ਜੀ ਨੇ ਤੇ ਸੰਗਤ ਨੇ ਅੱਜ ਇਹਨਾਂ ਨੂੰ ਮਾਨ ਬਖਸ਼ਿਆ ਦੂਸਰੇ ਪਾਸੇ ਭਾਈ ਅਮਰਪਾਲ ਸਿੰਘ ਜਿਹੜੇ ਕਿ ਪੰਜਾਬ ਦੇ ਹੱਕਾਂ ਦੇ ਲਈ ਅਤੇ ਸਿੱਖ ਪੰਥ ਦੇ ਲਈ ਜੋ ਸੰਘਰਸ਼ ਕਰ ਰਹੇ ਸਨ ਉਹਨਾਂ ਦੇ ਲਈ ਬਹੁਤ ਵੱਡਾ ਫਤਵਾ ਜਿਹੜਾ ਸੰਗਤ ਨੇ ਦਿੱਤਾ ਹੈ ਸੋ ਅਸੀਂ ਦਿੱਥੇ ਉਹਨਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਉਥੇ ਇੱਕ ਵਾਰੀ ਫੇਰ ਦਿੱਲੀ ਸੇਕ ਗੁਰਦੁਆਰਾ ਕਰਬੰਧਾ ਕਮੇਟੀ ਵੱਲੋਂ ਇਹਨਾਂ ਸਾਰਿਆਂ ਦਾ ਆਉਣ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋ ਜੀ ਲੋ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਸਾਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਖਤਾਨ ਕੋਟ ਸ਼ੁਕਰਿਆ ਕਿ ਉਹਨਾਂ ਨੇ ਇਹ ਉਹਨਾਂ ਦੇ ਦਰਤੇ ਨਾ ਮੱਥਾ ਟੇਕਿਆ ਗਿਆ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨ ਕੋਟ ਸ਼ੁਕਰ ਹੈ ਕਿ ਉਹ ਸਾਰੀ ਸਿੱਖ ਸੰਗਤ ਦੇ ਉੱਪਰ ਮਿਹਰ ਪ੍ਰਿਆਤਨਾਤ ਰੱਖਾ ਤੇ ਇਹ ਬਾਕੀ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਹੈ ਜਿਹੜੀ ਇਹ ਖੜੂਰ ਸਾਹਿਬ ਜਾਂ ਫਰੀਦਕੋਟ ਦੀ ਆਪਾਂ ਲੜਾਈ ਜਿੱਤੀ ਆ ਇਹ ਸਾਰੇ ਪੰਥ ਨੇ ਰਲ ਕੇ ਜਿੱਤੀ ਆ ਇਹ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਇੱਚ ਬਹੁਤ ਵੱਡਾ ਯੋਗਦਾਨ ਪਾਇਆ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਆ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਹਰ ਹਰ ਪੱਖ ਤੋਂ ਉਹਨਾਂ ਨੇ ਜੋ ਵੀ ਉਹ ਤੇ ਜ਼ਰੂਰ ਸੀ ਉਹ ਸਾਰੀ ਪੂਰੀ ਕਰਕੇ ਸਾਰੇ ਇੱਕ ਮੋਟ ਹੋ ਕੇ ਜਾਤ ਪਾਤ ਧਰਮ ਮਜਬਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹ ਤੇ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਸਾਰੇ ਪੰਜਾਬ ਵਾਲਿਆਂ ਦਾ ਵਿਦੇਸ਼ਾਂ 'ਚ ਵਸਦਿਆਂ ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਜਿੱਥੇ ਵੀ ਕੋਈ ਜਿੰਨਾ ਵੀ ਇੱਥੇ ਵੱੱਟ ਵੱੱਡ ਯੋਗਦਾਨ ਪਾਇਆ ਉਹਨਾਂ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਇਹ ਦਿੱਲੀ ਗੁਰਦਵਾਰਾ ਪਰਮ ਕਮੇਟੀ ਨੇ ਜੋ ਆਪਰਾਲਾ ਕੀਤਾ ਸਾਨੂੰ ਸਨਮਾਨ ਦਿੱਤਾ ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਨਮਾਣਿਆਂ ਜਿਆਂ ਨੂੰ ਬਹੁਤ ਵੱਡਾ ਮਾਣ ਹੈ ਇਹ ਸਾਡੀਆਂ ਬਹੁਤ ਵੱਡੀਆਂ ਸਰਮੌਰ ਸੰਸਥਾਵਾਂ ਵਾਂ ਇਹਨਾਂ ਇਹਨਾਂ ਦਾ ਜੋ ਇਹਨਾਂ ਨੇ ਬਹੁਤ ਖੂਬੀ ਆਪਣਾ ਫਰਜ਼ ਨਿਭਾਇਆ ਤੇ ਇਹ ਅੱਗੇ ਵੀ ਅਸੀਂ ਆ ਉਮੀਦ ਕਰਦੇ ਹਾਂ ਕਿ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਵੀ ਮਿਹਰ ਪਰਿਆਤਰਾ ਕਿਸੇ ਕੌਮਤੀ ਵੱਤੋਂ ਵੱਸੇਵਾਂ ਤੇ ਹੋਰ ਵੀ ਜੋ ਸਿੱਖ ਸਿੱਖਾਂ ਦੀਆਂ ਮੰਗਾਂਵਾਂ ਜਾਂ ਸਿੱਖਾਂ ਦੇ ਹੱਕਾਂ ਲਈ ਜੋ ਲੜਾਈ ਇਹ ਵੱਤੋਂ ਵੱਧ ਯੋਗਦਾਨ ਪਾ ਸਕਣ ਜਿੱਦਾਂ ਸਾਡੇ ਮਸਲੇ ਆ ਬੰਦੀ ਸਿੰਘਾਂ ਦੇ ਆ ਜਾਂ ਹੋਰ ਜੋ ਇਹਦੇ ਇਹ ਦਿਵਲੂਗੜ੍ਹ ਬੈਠੇ ਆ ਜਾਂ ਹੋਰ ਜਿੱਥੇ ਵੀ ਕੋਈ ਸਿੱਖਾਂ ਨੂੰ ਧੱਕੇ ਨਾਲ ਬੰਦ ਕੀਤਾ ਗਿਆ ਉਹਦੇ ਵਾਸਤੇ ਆਪਾਂ ਨੂੰ ਸਾਰੇ ਪੰਥ ਨੂੰ ਰਲ ਮਿਲ ਕੇ ਆਵਾਜ਼ ਉਠਾ ਕੇ ਸਾਰੇ ਇੱਕ ਮੁੱਠ ਹੋ ਕੇ ਆਪਾਂ ਇਹ ਮਸਲੇ ਨੂੰ ਨਿਜਿਸ਼ਟੀ ਦੇ ਤਾਂ ਹੀ ਅਸੀਂ ਆਪਣੇ ਜਿੱਦਾਂ ਇਹ ਇਹ ਮਸਲਾ ਆਪਾਂ ਇਹ ਲੜਾਈ ਜਿੱਤੀ ਹੈ ਇਸੇ ਤਰ੍ਹਾਂ ਅਸੀਂ ਸਾਰੇ ਮਸਲੇ ਜਿੱਤ ਸਕਦੇ ਜੇ ਸਾਡੀ ਕੌਮ 'ਚ ਗੁਰੂ ਮਹਾਰਾਜ ਦੇ ਅੱਗੇ ਇੱਕ ਬੇਨਤੀ ਆ ਕੋ ਸਾਰੀ ਕੌਮ ਨੂੰ ਸਾਡੇ ਨੂੰ ਇੱਕ ਝੰਡੇ ਥਲੇ ਇਕੱਠਾ ਕਰਨ ਤੇ ਸਾਰੇ ਆਪਸੀ ਵੇ ਵੱਖ ਵਖਰੇਵੇਂ ਜਿਹੜੇ ਅਸੀਂ ਦੂਰ ਕਰਕੇ ਜਿਬਦਾ ਦੂਰ ਕਰੋ ਲੈ ਵਲਾਏ ਦੇ ਮਹਾਂਵਾਕਾਂ ਅਨਸਾਰ ਅਸੀਂ ਸਾਰੇ ਜਣੇ ਇੱਕੋ ਸਹੀਏ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਬਾਕੀ ਸਾਰੀਆਂ ਸਿੱਖ ਸੰਗਤਾਂ ਦਾ ਮੀਡੀਆ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਡਾ ਸਮਾਨ ਸਲਮਾਨ ਕਰਨ ਵਾਸਤੇ ਇਹਨਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜ세ਦਰ ਸਾਹਿਬ ਜੀ ਉਹਨਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਕਲ ਦਾ ਥੋੜਾ ਬਰੀਫ ਕਰ ਦਿਓ ਤੁਹਾਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੈ ਕਿਵੇਂ ਭਾਈ ਸਾਹਿਬ ਆਉਣਗੇ ਤੁਹਾਡੇ ਕਿੰਨੀ ਕੀ ਜਾਣਕਾਰੀ ਉਹ ਸਾਰੀ ਬਰੀਫ ਕਰ ਦਿਓ ਜੀ ਨਹੀਂ ਉਹ ਜਾਣਕਾਰੀ ਸਾਨੂੰ ਅਜੇ ਫਿਲਹਾਲ ਤੇ ਇਹਨਾਂ ਕਿ ਕੱਲ ਨੂੰ ਉਹ ਆਉਣਗੇ ਤੇ ਉਹਦੇ ਵਾਸਤੇ ਕੀ ਸ਼ਡਿਊਲ ਹੈ ਉਹ ਅਜੇ ਸਾਨੂੰ ਦੱਸਿਆ ਨਹੀਂ ਗਿਆ ਤੇ ਉਹ ਅਜੇ ਬਾਤ ਚੀ ਸਵੇਰੇ ਹੀ ਸਾਨੂੰ ਪਤਾ ਲੱਗੂਗਾ ਕਿ ਕਿੰਨੇ ਵਜੇ ਸਾਨੂੰ ਬੁਲਾਇਆ ਜਾਂਦਾ ਕਿਹਨੂੰ ਕਿਹਨੂੰ ਮਿਹਨਤ ਦਿੱਤਾ ਜਾਂਦਾ ਕਿਹਨੂੰ ਕਿਹਨੂੰ ਨਹੀਂ ਮਿਹਨਤ ਦਿੱਤਾ ਜਾਂਦਾ ਇਹ ਸਵੇਰੇ ਹੀ ਪਤਾ ਲੱਗੂਗਾ। ਕੀ 4 ਦਿਨ ਕੀ ਜੋ ਪੈਰੋਲ ਮਿਲੀ ਹੈ ਉਸ ਕੋ ਲੈ ਕੇ ਵੀ ਆਪਕੋ ਬਤਾਇਆ ਹੈ ਕਿ ਕਿਸ ਤਰੀਕੇ ਸੇ ਪੈਰੋਲ ਮਿਲੀ ਹੈ? ਨਹੀਂ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਅਸੀਂ ਜਿੱਦਾਂ ਕੱਲ ਪ੍ਰਧਾਨ ਸਾਹਿਬ ਨੇ ਵੀ ਮੰਗ ਕੀਤੀ ਸਰਕਾਰ ਤੋਂ ਅਸੀਂ ਉਹ ਕਹਿੰਨੇ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਟੀਮ ਨੂੰ। ਬਾਕੀ ਜੇ ਅਜੇ ਕੁਝ ਅੜਚਣਿਆ ਕੁਝ ਟੈਮਲੀ ਤੇ ਉਹਨਾਂ ਨੂੰ ਲੰਮੀ ਪ੍ਰੋਲ ਦੇ ਕੇ ਉਹਨਾਂ ਦੇ ਆਪਣੇ ਹਲਕੇ 'ਚ ਦੌਰਾ ਕਰਨ ਦਾ ਧੰਨਵਾਦ ਕਰਨ ਦਾ ਲੋਕਾਂ ਦਾ ਜਿਹੜਾ ਕਿ ਉਹਨਾਂ ਨੇ ਏਡਾ ਵੱਡਾ ਉਹਨਾਂ ਦੇ ਫਤਵਾ ਦਿੱਤਾ ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਆਉਣ ਵਾਲੇ ਸੈਸ਼ਨ 'ਚ ਜੋ ਇਹ ਲੋਕ ਸਭਾ ਦਾ ਸੈਸ਼ਨ ਹੋਵੱਚੂ ਆਪਣੀਆਂ ਇਹ ਜਿਹੜੇ ਲੋਕਾਂ ਦੀਆਂ ਦੁੱਖ ਤਕਲੀਫ ਹੈ ਉਹ ਪਾਰਲੀਮੈਂਟ 'ਚ ਰੱਖ ਸਕਦੇ ਜਿਹੜੀ 1 ਸਾਲ ਦੀ ਪ੍ਰੋਲ ਹੋਰ ਵਧਾਈ ਹੈ ਤੁਸੀਂ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨਾਲ ਰابطਾ ਕੀਤਾ ਕਿਸ ਤਰ੍ਹਾਂ ਕਿਉਂ ਕੀਤਾ ਗਿਆ ਨੇ ਇਹ ਅਜੇ ਤੱਕ ਤੇ ਅਸੀਂ ਇਸ ਇਸ ਮਾਮਲੇ ਚ ਕਾਨੂੰਨੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਪਹਿਲਾਂ ਵੀ ਗੈਰ ਕਾਨੂੰਨੀ ਲਈ ਸੀ ਤੇ ਇਹਦਾ ਹੀ ਹੈ ਜਿਹੜਾ ਲੋਕਾਂ ਚ ਰੋਸ ਸੀ ਉਹਨਾਂ ਨੇ ਰੋਸ ਹੁਣ ਪ੍ਰਗਟ ਕੀਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਖੁਦ ਹੀ ਆਪਣੇ ਫੈਸਲੇ ਤੇ ਵਿਚਾਰ ਕਰਕੇ ਪੰਜਾਬ ਦੇ ਹਿੱਤਾਂ ਲਈ ਤੇ ਸਿੱਖ ਹਿੱਤਾਂ ਦਾ ਥੋੜਾ ਖਿਆਲ ਰੱਖਦੇ ਹੋਏ ਸਿੱਖ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਤੁਰੰਤ ਐਨਐਸਏ ਵਾਪਸ ਲੈ ਕੇ ਜੋ ਵੀ ਉਹਨਾਂ ਦੇ ਕੇਸ ਝੂਠੇ ਸੱਚ ਬਣਾਏ ਗਏ ਆ ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤੇ ਇਹ ਜਿਹੜਾ ਕਿ ਪੰਜਾਬ ਦੀ ਸੁੱਖ ਸ਼ਾਂਤੀ ਪੰਜਾਬ ਦੀ ਤਰੱਕੀ ਚ ਉਹ ਵੀ ਆਪਣਾ ਜੋ ਯੋਗਦਾਨ ਨਸ਼ਿਆਂ ਦੇ ਜਿਹੜੇ ਵੱਡਾ ਕਹਿਰ ਪੰਜਾਬ ਚੱਲ ਰਿਹਾ ਉਹ ਰੋਜ਼ ਕਿੰਨੇ ਨੌਜਵਾਨ ਉਹ ਨਸ਼ੇ ਦੀ ਭੇਡ ਚੜ ਰਹੇ ਆ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਜੇ ਸਿਰ ਦੇ ਆ ਕਿ ਨਸ਼ੇ ਵਾਸਤੇ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰਕੇ ਉਹਨਾਂ ਨੂੰ ਨਸ਼ੇ ਦੇ ਖਿਲਾਫ ਜਿਹੜੀ ਜੰਗ ਉਹ ਦੇ ਰਹੇ ਉਹਦੇ ਚ ਉਹਨਾਂ ਨੂੰ ਲੜਨ ਵਾਸਤੇ ਮੌਕਾ ਦਿੱਤਾ ਜਾਣਾ ਹੈ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਜੇ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਐਸਜੀਪੀਸੀ ਤੇ ਰੋਸ ਹੈ ਤੁਹਾਨੂੰ ਕੇਟੀਐਸਜੀਐਮਸੀ ਨੇ ਤਾਂ ਬੁਲਾਇਆ ਪਰ ਉਹਨਾਂ ਨੇ ਸਾਰ ਨਹੀਂ ਲਈਓ ਭਾਈ ਅਮਰਿਤਪਾਲ ਦੇ ਖਿਲਾਫ ਵੀ ਅਕਾਲੀ ਦਲ ਦੇ ਲੀਡਰ ਬੋਲਦੇ ਰਹੇ ਆ ਚਲੋ ਜੀ ਜੋ ਸਮਾਂ ਬੀਤ ਗਿਆ ਉਹਦੇ ਵਾਸਤੇ ਆਪਾਂ ਅੱਜ ਵੀ ਅਪੀਲ ਕਰਦੇ ਕਿ ਸਾਰੀਆਂ ਸਾਡੀਆਂ ਸਿੱਖ ਸਤਾਵਾਂ ਜੋ ਵੀ ਆ ਸਾਰੇ ਸਿੱਖ ਪੰਥ ਨੂੰ ਇਕੱਠਾ ਹੋ ਕੇ ਹੀ ਹੰਬੜਾ ਮਾਰਨਾ ਚਾਹੀਦਾ ਕਿ ਜਿਹੜੇ ਸਾਡੇ ਮਸਲ ਦਰਪੇਸ਼ ਮਸਲੇ ਸਾਡੀ ਕੌਮ ਦੇ ਸਾਹਮਣੇ ਚੁਣੌਤੀਆਂ ਉਹਦਾ ਮੁਕਾਬਲਾ ਕਰ ਸਕੀ। ਖਾਨ ਸਾਹਿਬ ਜੀ ਵੈਕਿਊਮ ਹੈ ਪੰਜਾਬ ਦੇ ਵਿੱਚ ਪੰਥਕ ਸਿਆਸਤ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬਹੁਤ ਵੱਡਾ ਖਲਾਅ ਪੈਦਾ ਹੋਇਆ ਪੰਥਕਔਰ ਅਕਾਲੀ ਸਿਆਸਤ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਉਹਨੂੰ ਭਰਨ ਦੀ ਕੋਸ਼ਿਸ਼ ਕਰੋਗੇ। ਪ politcal ਪਾਰਟੀ ਜਲਦੀ ਵੇਖਣ ਨੂੰ ਮਿਲੇਗੀ ਇਸੀ ਕੋਈ ਰੈ ਜਾਂ ਕੁਝ ਇਸ ਤਰ੍ਹਾਂ ਆ ਸੋਚ ਰਹੇ ਹਾਂ ਕੁਝ ਹੈ ਜਿਹਨੇ ਆਪਣੇ ਆਪ ਦੇ ਬਿੱਤੇ ਹੋ ਗਏ ਨਹੀਂ ਅਸੀਂ ਤਾਂ ਸੋਚਦੇ ਹਾਂ ਕਿ ਸਾਰੇ ਪੰਥ ਨੂੰ ਇਕੱਠਾ ਹੋ ਕੇ ਹੀ ਕੋਈ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ ਹੈ ਕਿ ਜਿਹੜੇ ਇਹ ਇਹ ਸਾਰੀ ਜਿਹੜੀ ਸਿੱਖ ਗਵਾਈ ਇੱਕ ਜਗ੍ਹਾ ਹੋਵੇ ਕੋਈ ਅਕਾਲ ਤਖਤ ਦੀ ਗਵਾਈ ਚ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹਾ ਹੋਣਾ ਚਾਹੀਦਾ ਕਿ ਜਿੱਥੇ ਸਾਰਾ ਪੰਥ ਇਕੱਠਾ ਹੋ ਕੇ ਤੇ ਜੋ ਵੀ ਇਹ politcal ਵੀ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਵੀ ਅਸੀਂ ਜੋ ਵੀ ਸਾਡੇ ਸਾਹਮਣੇ ਸਮੱਸਿਆਵਾਂ ਉਹਨਾਂ ਦਾ ਅਸੀਂ ਹੱਲ ਕਰ ਸਕੀਏ ਭਾਈ ਸਾਹਿਬ ਬਰੀਫ ਕਰ ਲੈਣ ਫਿਰ ਆਪਾਂ ਸਵਾਲ ਕਰੀਏ ਭਾਈ ਸਾਹਿਬ ਬਰੀਫ ਕਰ ਲੈਣ ਜੀ ਜੀ ਭਾਈ ਸਰਬਜੀਤ ਸਿੰਘ ਬਰੀਕਪੁਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਔਰ ਇਹ ਦਿੱਲੀ ਵਿੱਚ ਸੋਈ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਕੇ ਸਾਨੂੰ ਬੁਲਾਇਆ ਹੈ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਮੀਤ ਸਿੰਘ ਜੀ ਕਾਲਕਾ ਜੀ ਨੇ ਭਾਈ ਜਸਬੀਰ ਸਿੰਘ ਜੀ ਰੋਡੇ ਸਨੂਰੇ ਇਨਵਾਈਟ ਕੀਤਾ ਸੀ ਮੈਨੂੰ ਤੇ ਅਮਰਿਤਪਾਲ ਦੇ ਫਾਦਰ ਸਾਹਿਬ ਨੂੰ ਕਿ ਤੁਹਾਡਾ ਇਲੈਕਸ਼ਨਾਂ ਦੇ ਜਿੱਤੇ ਤੇ ਤੁਹਾਡਾ ਸਨਮਾਨ ਕਰਨਾ ਹੈ ਤੇ ਮੈਂ ਬਹੁਤ ਧੰਨਵਾਦੀ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਉਹਨਾਂ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ ਤੇ ਭਾਈ ਜਸਵੀਰ ਸਿੰਘ ਰੋਡੇ ਦਾ ताली ਮੈਂ ਆਪਣੇ ਸਮੂਹ ਪੰਜਾਬੀਆਂ ਦਾ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਮੈਨੂੰ ਨਮਾਣੇ ਤੋਂ ਇੰਨਾ ਮਾਣ ਬਖਸ਼ਿਆ ਏ ਮੈਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਏ ਮੈਂ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦਾ ਬਾਹਰ ਬੈਠੇ ਸਿੱਖਾਂ ਦਾ ਵੀ ਤੇ ਔਰੇਦਿਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਨਾਲ ਹੀ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਪੱਗ ਕਰਕੇ ਉਹਨਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ ਏ ਮੈਨੂੰ ਇੰਨਾ ਮਾਣ ਬਖਸ਼ਿਆ ਮੈਂ ਉਹਨਾਂ ਨੂੰ ਵੀ ਵਾਅਦਾ ਕਰਦਾ ਕਿ ਮੈਂ ਵੀ ਉਸ ਪੱਗ ਦੀ ਇਲਾਜ ਰੱਖੂਗਾ ਤੇ ਤੁਹਾਨੂੰ ਸਾਰੀ ਸਿੱਖ ਕੌਮ ਨੂੰ ਕਦੇ ਵੀ ਮੇਰੇ ਵੱਲੋਂ ਕੋਈ ਐਸੀ ਗੱਲ ਨਹੀਂ ਹੋਊਗੀ ਬਈ ਸਿਕੰਦਰ ਸਿਰ دیਵਾ ਹੋਵੇ ਬਾਕੀ ਸਾਡੇ ਬਾਪੂ ਜੀ ਬੈਠੇ ਆ ਇਹ ਜਿਵੇਂ ਅੱਗੇ-ਅੱਗੇ ਸਾਨੂੰ ਗਾਈਡ ਕਰਨਗੇ ਅਸੀਂ ਓਵੇਂ-ਓਵੇਂ ਚੱਲਾਂਗੇ ਪਾਈ ਸਾਹਿਬ ਰਾਹੁਲ ਗਾਂਧੀ ਨੇ ਲੋਕ ਸਭਾ 'ਚ ਕਿਹਾ ਕਿ ਕਾਂਗਰਸ ਤੇ ਇੰਡੀਆ ਆਲਾਈਂ ਸ਼ਾਂਤੀ ਦਾ ਪ੍ਰਤੀਕ ਹੈ ਸ਼ਿਵਜੀ ਮਹਾਰਾਜ ਦੀ ਅਬੇ ਮੁੰਦਰਾ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਅਸੀਂ ਅਹਿੰਸਾਵਾਦੀ ਲੋਕ ਆ ਤੁਸੀਂ ਕੀ ਕਹਿਣਾ ਚਾਹੁੰਦੇ ਐ ਇੱਥੇ ਅਹਿੰਸਾ ਕਿੱਥੇ ਜੀ ਅਮਰਜੈਂਸੀ ਉਹਨਾਂ ਨੇ ਲਾਈ ਐ ਜਿਹੜਾ 84 ਦਾ ਜੈਨੋਸਾਈਟ ਹੋਇਆ ਇਹ ਨਸਲਕੁਸ਼ੀ ਹੋਈ ਐ ਉਹਨੂੰ ਆਪਾਂ ਦੰਗੇ ਨਹੀਂ ਕਹਿ ਸਕਦੇ ਉਹ ਦੰਗੇ ਐ ਵੀ ਨਹੀਂ ਸੀ ਉਹ ਨਸਲ ਕੁਛੀ ਸੀ ਸਿੱਖਾਂ ਦੀ ਜਿਹੜੀ ਕਾਂਗਰਸ ਨੇ ਕੀਤੀ ਹੈ ਤੇ ਉਸ ਬਾਰੇ ਕੀ ਕਹਿਣਗੇ ਰਾਹੁਲ ਗਾਂਧੀ ਦਾ ਉਸ ਬਾਰੇ ਕੀ ਕਹਿਣਾ ਜੇ ਇਹ ਸ਼ਾਂਤੀ ਦੇ ਪੱਖ ਠੀਕ ਹੈ ਜੀ ਠੀਕ ਓਕੇ ਮੈਂ ਸਭ ਤੋਂ ਪਹਿਲਾਂ ਤਾਂ ਬਾਪੂ ਜੀ ਹੋਰਾਂ ਨੂੰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਹਰਕਿਸ਼ਨ ਸਾਹਿਬ ਦੇ ਸਥਾਨ ਤੋਂ ਇਹ ਸਰੋਪਾ ਔਰ ਇਹ ਪ੍ਰਸ਼ਾਦ ਦੇਣਾ ਹੈ ਵੀ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਸ ਵਕਤ ਸੌ ਚੁਕਣੀ ਹੈ ਉਸ ਤੋਂ ਪਹਿਲੇ ਇਸ ਰੋਪਾ ਮਹਾਰਾਜ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਉਹਨਾਂ ਦੇ ਗਲੇ ਜਰੂਰ ਪਾਣ ਇਹ ਅਸੀਂ ਅੱਜ ਪ੍ਰੋਗਰਾਮ ਕੀਤਾ ਸੋ ਮੈਂ ਕਹਲੋ ਸਾਹਿਬ ਸਾਰੀ ਕਮੇਟੀ ਕੋਲੋਂ